ਪੰਜਾਬ ਸਰਕਾਰ ਦੀ ਅਣਗਹਿਲੀ ਸੀ। ਜਿਵੇਂ ਉਹ ਸਟੇਜ ਤੋਂ ਦੱਸਿਆ ਗਿਆ, ਹੁਣ ਵੀ ਜੋ ਇਹ ਪੰਜ ਛੇ ਮਹੀਨੇ ਪਹਿਲਾਂ ਸਟੈਪ ਸਾਰੀ ਪੈਡੀ ਜਿਹੜੀ ਆ ਪੰਜਾਬ ਦੇ ਜ਼ਿਲ੍ਹੇ ਤੁਸੀਂ ਸਾਰੇ ਬੈਠੇ ਹੋਗੇ, ਉਹ ਲੈ ਕੇ ਚੁੱਕ ਕੇ ਆਉਂਦੇ ਜੇ। ਚੀਫ ਸੈਕਟਰੀ ਸਾਹਿਬ ਪਲੱਸ ਡਾਇਰੈਕਟਰ ਸਾਹਿਬ ਨੇ ਮੀਟਿੰਗ ਸਾਡੀ ਸਾਰਿਆਂ ਨੇ ਲਈ ਸੀ।
ਐਫ ਆਰ ਕੇ ਦੇ ਵਿੱਚ ਸਾਡੀ ਕੋਈ ਡਿਊਟੀ ਨਹੀਂ ਹੁੰਦੀ ਉਹਨੂੰ ਚੈੱਕ ਕਰਨ ਵਾਸਤੇ, ਸਾਨੇ ਦਾ ਇੱਕ ਪਰਸੈਂਟ ਮਿਕਸ ਕਰਕੇ ਦੇਣਾ ਹੁੰਦਾ ਹੈ। ਲੇਕਿਨ ਇਹ ਸਾਡੇ ਮਿੱਲਰਾਂ ਨੂੰ ਖਰਾਬ ਕਰਨ, ਸੱਚਾਈ ਇਹ ਹੈ ਕੋਈ ਐਫ ਆਰ ਕੇ ਦਾ ਰੌਲਾ ਨਹੀਂ, ਕਿਸੇ ਚੀਜ਼ ਦਾ ਰੌਲਾ ਨਹੀਂ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਜੀਰੀ ਬੰਦ ਕਰਨਾ ਚਾਹੁੰਦੀ ਹੈ ਕਿਉਂਕਿ ਪਾਣੀ ਦਾ ਲੈਵਲ ਬਹੁਤ ਥੱਲੇ ਚਲਾ ਗਿਆ। ਉਹ ਸਿੱਧਾ ਕਿਸਾਨਾਂ ਨਾਲ ਪੰਗਾ ਨਹੀਂ ਲੈ ਸਕਦੇ, ਨਾ ਪੰਜਾਬ ਸਰਕਾਰ ਲੈ ਸਕਦੀ, ਨਾ ਸੈਂਟਰ ਸਰਕਾਰ ਲੈ ਸਕਦੀ। ਉਹ ਸਾਡੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣਾ ਚਾਹੁੰਦੇ ਆ ਵੀ ਤੁਸੀਂ ਸੈਲਰ ਵਾਲੇ ਖਤਮ ਹੋ ਜਾਓ ਤੇ ਜੀਰੀ ਬੰਦ ਹੋ ਜਾਏਗੀ, ਅਸੀਂ ਜੀਰੀ ਨੂੰ ਇਸ ਤਰ੍ਹਾਂ ਬੰਦ ਕਰਾ ਲਾਂਗੇ ਸਾਡੇ ਨਾਂ ਤੇ। ਪਰ ਅਸੀਂ ਇੱਕ ਗੱਲ ਦਾ ਬਿਲਕੁਲ ਕਿਸਾਨਾਂ ਨੂੰ ਆਸ਼ਵਾਸਨ ਦਿੰਦੇ ਆ ਵੀ ਸਾਡੇ ਵੱਲੋਂ ਕੋਈ ਨਾ ਨਹੀਂ ਹੈ, ਸਾਨੂੰ ਸਰਕਾਰ ਸਪੇਸ ਦੇਵੇ, ਅਸੀਂ ਜੀਰੀ ਲਵਾਉਣ ਨੂੰ ਵੀ ਤਿਆਰ ਆ, ਅਸੀਂ ਚੌਲ ਲਾਉਣ ਨੂੰ ਵੀ ਤਿਆਰ ਆ। ਲੇਕਿਨ ਸਰਕਾਰਾਂ ਨੇ ਜਾਣ ਬੁੱਝ ਕੇ, ਕੁਝ ਸਾਡੇ ਕਿਸਾਨ ਭਰਾਵਾਂ ਦੀ ਵੀ ਗਲਤੀ ਹੈ। ਮੈਂ ਹੁਣ ਵੀ ਕਹਿੰਦਾ ਜਿਹੜੇ ਕਿਸਾਨ ਭਰਾ ਬਾਰਡਰ ਤੇ ਬੈਠੇ ਆ ਨਾ, ਉਹਦੀ ਬਜਾਏ ਜੀਰੀ ਵਿਕਣ ਦੀ ਫਿਕਰ ਕਰੋ। ਤੁਸੀਂ ਐਮਐਸਪੀ ਦਾ ਕੀ ਕਰੋਗੇ? ਜੇ ਐਮਐਸਪੀ ਲੈ ਵੀ ਲਈ ਤਾਂ ਤੁਹਾਡੀ ਜੀਰੀ ਕਿੱਥੇ ਵਿਕੇਗੀ? ਜੀਰੀ ਨੂੰ ਵੇਚਣ ਦਾ ਪ੍ਰਬੰਧ ਕਰੋ, ਇਸੇ ਸਾਲ ਨਹੀਂ ਵਿਕਦੀ। ਉਹ ਹਾਈਬ੍ਰਿਡ ਜਿਹੜਾ ਸਰਕਾਰ ਲੈ ਕੇ ਆਈ ਸੀ, ਉਹ ਸਰਕਾਰ ਦੀ ਬਹੁਤ ਭਾਰੀ ਗਲਤੀ ਹੈ। ਉਹਦੇ 'ਚ ਸੱਠ ਕਿਲੋ ਚੌਲ ਰਹਿ ਗਿਆ। ਸੱਠ ਕਿਲੋ ਚੌਲ ਜਿਹੜਾ ਹੈਗਾ ਦੇਣਾ ਸੀ ਸਤਾਹਠ ਕਿਲੋ ਹੈ। ਸਾਰੇ ਸੈਲਰ ਵਾਲੇ ਪਿਛਲੇ ਸਾਲ ਵਿਕ ਗਏ ਤੇ ਹੁਣ ਸਾਡੇ ਕੋਲ ਕੀ ਹੈ? ਸਾਡੇ ਕੋਲ ਕੁਝ ਨਹੀਂ ਹੈ, ਇਕੱਲੇ ਸਾਡੇ ਸਰੀਰ ਹੈ। ਜੇ ਸਰਕਾਰ ਮਾਰਨਾ ਚਾਹੁੰਦੀ ਹੈ ਸਾਨੂੰ ਮਾਰ ਦੇਵੇ, ਅਸੀਂ ਬਿਲਕੁਲ ਵੀ ਕਿਸੇ ਕੌਜ਼ ਤੇ ਨਾ ਜੀਰੀ ਲਵਾਵਾਂਗੇ, ਨਾ ਅਲਾਟਮੈਂਟ ਕਰਾਵਾਂਗੇ, ਨਾ ਅਸੀਂ ਕੋਈ ਐਗਰੀਮੈਂਟ ਕਰਾਂਗੇ।
ਜਿਹੜਾ ਕਿ ਪ੍ਰੋਗਰਾਮ ਰੱਖਿਆ ਗਿਆ, ਅੱਜ ਮੀਟਿੰਗ ਰੱਖੀ ਗਈ ਹੈ, ਇਸ ਦੇ ਵਿੱਚ ਕੀ ਸਿੱਟਾ ਕੀ ਨਿਕਲਿਆ, ਹੁਣ ਕਿਸ ਤਰੀਕੇ ਨਾਲ ਸੈਸ਼ਨ ਤੇ ਮੁੱਖ
ਸਿੱਟਾ ਤਾਂ ਜੀ ਇਹ ਨਿਕਲਿਆ ਵੀ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਰਕਾਰ ਲੱਗੀ ਹੋਈ ਸੀ ਇਸ ਕੰਮ ਦੇ ਉੱਤੇ, ਇਸ ਗੱਲ ਤੇ, ਕਿਉਂਕਿ ਸਾਡੇ ਮੁੱਖ ਮੰਤਰੀ ਪੰਜਾਬ ਨੇ ਹੁਣ ਚਿੱਠੀ ਲਿਖੀ ਹੈ ਜਿਹੜੀ ਕਿ ਪੰਜ ਮਹੀਨੇ ਪਹਿਲਾਂ ਲਿਖਣੀ ਚਾਹੀਦੀ, ਅਫਸਰਸ਼ਾਹੀ ਨੇ ਗੁੰਮਰਾਹ ਕੀਤਾ ਇਹਨਾਂ ਨੂੰ। ਤੇ ਜਿਹੜਾ ਇਹਦਾ ਇਮੀਡੀਏਟ ਹੱਲ ਕੋਈ ਨਹੀਂ ਹੋ ਸਕਦਾ, ਕਿਉਂਕਿ ਅਫਸਰ ਝੂਠੇ ਲਾਰੇ ਲਾਉਂਦੇ ਨੇ ਵੀ ਵੀਹ ਲੱਖ ਟਨ ਸਪੇਸ ਦੇ ਦਾਂਗੇ, ਪੰਜਾਹ ਲੱਖ ਟਨ ਸਪੇਸ ਕਰ ਦਾਂਗੇ, ਅਕਤੂਬਰ ਤੱਕ ਕਰ ਦਾਂਗੇ। ਅਸੀਂ ਤਾਂ ਕਹਿੰਦੇ ਹਾਂ ਵੀ ਜੇ ਲਾਅ ਐਂਡ ਆਰਡਰ ਬਚਾਉਣਾ ਨਾ ਪੰਜਾਬ ਸਰਕਾਰ ਨੇ, ਉਹ ਝੋਨਾ ਮਤਲਬ ਬਜਾਏ ਸੈਲਰਾਂ 'ਚ ਲਾਉਣ ਦੀ ਉੱਥੇ ਗਡਾਊਨਾਂ 'ਚ ਲਾ ਲਓ, ਫਿਰ ਬਾਅਦ ਦੇ ਵਿੱਚ ਅਸੀਂ ਐਗਰੀਮੈਂਟ ਕਰਕੇ ਕੁੱਟ ਲਾਂਗੇ। ਫਿਰ ਅਸੀਂ ਜੋ ਸਰਕਾਰੀ ਰਿਕਵਰੀ ਆਪਣੇ ਨਵਾਂ ਬਾਰਦਾਨਾ ਕੋਲ ਹੈਗਾ ਤੇ ਜਿੰਨੇ ਬਾਰਦਾਨਾ ਲੱਗਦਾ, ਉਸ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਦੇ ਮੁਤਾਬਕ ਸਾਡੇ ਦੋ ਹਜ਼ਾਰ ਕਰੋੜ ਰੁਪਈਆ ਦੇਣਾ ਇਹਨਾਂ ਨੇ, ਉਹ ਦੋ ਹਜ਼ਾਰ ਕਰੋੜ ਰੁਪਈਆ ਸਾਡਾ ਮਿਲਰਾਂ ਦਾ ਦੇ ਦੇਣ, ਅਸੀਂ ਨਵੇਂ ਸਿਰੇ ਤੋਂ ਇਹਨਾਂ ਦੇ ਨਾਲ ਮਿਲਿੰਗ ਕੰਟਰੈਕਟ ਕਰ ਲਾਂਗੇ।
ਮੀਟਿੰਗ ਦੀ ਲਗਾਤਾਰ ਗੱਲ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਵੱਲੋਂ ਕੀ ਕੋਈ ਸੁਣਵਾਈ ਹੈ ਮੀਟਿੰਗ ਕੋਈ ਹੈ?
ਪਰ ਬਿਲਕੁਲ ਪੰਜਾਬ ਸਰਕਾਰ ਵੱਲੋਂ ਸੁਣਵਾਈ ਇਹ ਹੈ ਜੀ, ਬਹੁਤ ਲੇਟ ਕੰਮ ਕੀਤਾ ਹੈ ਅਫਸਰਾਂ ਨੇ, ਗੁੰਮਰਾਹ ਕੀਤਾ ਸਰਕਾਰ ਨੂੰ, ਤੇ ਅੱਜ ਪੋਜੀਸ਼ਨ ਇਹ ਹੈ ਵੀ ਇਮੀਡੀਏਟਲੀ ਇਹਦਾ ਕੋਈ ਹੱਲ ਹੋ ਨਹੀਂ ਸਕਦਾ। ਇਹਦਾ ਹੱਲ ਇੱਕੋ ਹੀ ਹੋ ਸਕਦਾ, ਜਿਹੜੇ ਅਫਸਰ ਉਹ ਝੂਠ ਬੋਲ ਕੇ ਕਹਿੰਦੇ ਨੇ ਵੀ ਚਾਹੇ ਉਹ ਦਿੱਲੀ ਵਾਲੇ ਬੋਲਦੇ ਨੇ ਚਾਹੇ ਇੱਥੇ, ਪੂਰੇ ਸਪੇਸ ਦਿਆਂਗੇ ਇਹਨਾਂ ਨੂੰ, ਕਹੋ ਵੀ ਉਹ ਸਪੇਸ ਜਿਹੜੀ ਚੌਲ ਲਾਉਣ ਨੂੰ ਕਹਿੰਦੇ ਨੇ ਅਕਤੂਬਰ ਨਵੰਬਰ ਦੇ ਵਿੱਚ ਜਿੰਨੀ ਵੀ ਹੁਣ ਖਾਲੀ ਪਈ ਹੈ ਉਹ ਸਾਰੀ ਦੇ ਵਿੱਚ ਝੋਨਾ ਲਵਾ ਲੈਣ ਇਹ, ਉਸ ਤੋਂ ਬਾਅਦ ਅਸੀਂ ਦੇਖ ਲਾਂਗੇ ਇਹਨੂੰ ਕਿਵੇਂ ਕੁੱਟਣਾ, ਇਹਨਾਂ ਦੀ ਸਿਰਦਰਦੀ ਖਤਮ ਹੋ ਜਾਊਗੀ। ਕਿਉਂਕਿ ਜੇ ਲਾਅ ਐਂਡ ਆਰਡਰ ਬਚਾਉਣਾ, ਪਰ ਜੇ ਇਹ ਕਹਿਣਗੇ ਵੀ ਸਾਡੀ ਸ਼ੈਲ ਇੰਡਸਟਰੀ ਦਾ ਘਾਣ ਕਰ ਦੇਣਗੇ, ਉਹ ਅਸੀਂ ਕਰਨੀ।
ਪੰਜਾਬ, ਹਰਿਆਣਾ ਦੇ ਲੋਕ ਸਨ, ਆਪਸੀ ਸਲਾਹ ਕੀ ਬਣੀ ਹੈ ਹੁਣ, ਕਿਸ ਤਰੀਕੇ ਨਾਲ ਅੱਗੇ ਰੂਪਰੇਖਾ ਤਿਆਰ ਹੋਏਗੀ?
ਬਿਲਕੁਲ, ਹਰਿਆਣਾ ਹਰਿਆਣਾ ਕੀ ਜੀ, ਮੈਂ ਤਾਂ ਆਲ ਇੰਡੀਆ ਲੈਵਲ ਤੇ ਜਾ ਰਿਹਾ ਕਿ ਜਿਹੜਾ ਫੋਰਟੀਫਾਈਡ ਰਾਈਸ ਦਾ ਇੱਕ ਇਸ਼ੂ ਬਣਿਆ ਹੋਇਆ, ਇਹ ਚੱਕਦੇ ਨੇ ਪੰਜ ਪੈਸੇ, ਅਸੀਂ ਮਤਲਬ ਸਾਨੂੰ ਮਿਕਸਿੰਗ ਦੇ ਦਿੰਦੇ ਨੇ, ਰਿਜੈਕਸ਼ਨ ਪਾਉਂਦੇ ਨੇ, ਤੇ ਉਹ ਉਹਦਾ ਅਸੀਂ ਇੰਡੀਆ ਲੈਵਲ ਤੇ ਸਟੈਂਡ ਲੈ ਰਹੇ ਹਾਂ ਕਿ ਅਸੀਂ ਬਿਲਕੁਲ ਫੋਰਟੀਫਾਈਡ ਰਾਈਸ ਦਾ ਕੰਮ ਨਹੀਂ ਕਰਨਾ ਅਗਲੇ ਸਾਲ।
ਬਸ ਇਹ ਹੀ ਹੈ ਜੀ, ਜਿਹੜੇ ਸਾਡੇ ਪਿਛਲੇ ਸਾਲ ਦੇਖੋ ਸਪੇਸ ਨਾ ਹੋਣ ਕਰਕੇ, ਸਰਕਾਰ ਦੀਆਂ ਗਲਤ ਪਾਲਿਸੀਆਂ ਹੋਣ ਕਰਕੇ ਵੀ ਜਿਹੜਾ ਮਾਲ ਸਾਡਾ ਨਹੀਂ ਭੁਗਤਿਆ ਸੀਗਾ, ਕਿਉਂਕਿ ਜਿਹੜਾ ਸਾਡਾ ਐਗਰੀਮੈਂਟ ਹੁੰਦਾ ਇਕੱਤੀ ਮਾਰਚ ਤੱਕ ਹੀ ਹੁੰਦਾ ਜੀ। ਔਰ ਜਿਹੜਾ ਰਾਈਸ ਦਾ ਹੈਗਾ ਇੱਕ, ਉਹ ਇਕੱਤੀ ਮਾਰਚ ਤੱਕ ਹੀ ਜੇ ਬੰਦਾ ਰਾਈਸ ਲੱਗ ਜੇ ਸਾਡਾ ਤਾਂ ਹੀ ਬਿਜ਼ਨਸ ਪ੍ਰੋਫਿਟੇਬਲ ਰਹਿੰਦਾ ਹੀ, ਨਹੀਂ ਤਾਂ ਜੇ ਇਕੱਤੀ ਮਾਰਚ ਤੋਂ ਬਾਅਦ ਰਾਈਸ ਲੱਗਦਾ, ਕਿਉਂਕਿ ਗਰਮੀ ਜ਼ਿਆਦਾ ਪੈ ਜਾਂਦੀ ਹੈ ਔਰ ਰਾਈਸ 'ਚ ਬ੍ਰੋਕਨ ਪਰਸੈਂਟੇਜ ਔਰ ਇਹਦੇ 'ਚ ਆਪਣਾ ਮੋਇਸਚਰ ਘੱਟ ਜਾਂਦਾ ਜੀ, ਉਹਦੇ ਕਰਕੇ ਬਹੁਤ ਜ਼ਿਆਦਾ ਲੋਸੇਜ ਹੁੰਦਾ ਜੀ। ਉਸ ਨੂੰ ਹੀ ਦੇਖਦਿਆਂ ਹੋਇਆ ਪਿਛਲੇ ਸਾਲ ਸਾਡੇ ਮਿਲਰ ਨੂੰ ਪੰਜਾਹ ਲੱਖ ਤੋਂ ਲੈ ਕੇ ਪੰਜ ਪੰਜ ਕਰੋੜ ਰੁਪਏ ਦਾ ਘਾਟਾ ਪਿਆ। ਉਸ ਕਰਕੇ ਇੰਡਸਟਰੀ ਬੁਰੀ ਤਰ੍ਹਾਂ ਲਾਸ 'ਚ ਆ ਗਈ ਔਰ ਅੱਜ ਉਸ ਕਰਕੇ ਹੀ ਕੋਈ ਮਿਲਰ ਮਾਲ ਲਵਾਉਣਾ ਨਹੀਂ ਚਾਹੁੰਦਾ।
ਅਗਲਾ ਫਰੰਟ ਕੀ ਖੋਲ੍ਹਣ ਜਾ ਰਹੀ ਹੈ?
ਅਸੀਂ ਕੋਈ ਫਰੰਟ ਨਹੀਂ ਖੋਲ੍ਹਣਾ, ਅਸੀਂ ਤਾਂ ਜੀ ਆਪਣਾ ਮਾਲ ਨਹੀਂ ਲਵਾਉਣਾ। ਸਰਕਾਰ ਆਪਣੇ ਗੋਦਾਮਾਂ 'ਚ ਮਾਲ ਲਾਵੇ ਔਰ ਅਸੀਂ ਐਡਵਾਂਸ ਗੱਡੀਆਂ ਦੇ ਕੇ ਮਾਲ ਕੁੱਟ ਲਾਂਗੇ। ਸਾਡੇ ਨਾਲ ਮਿਲਰ ਬੈਠੇ ਨੇ, ਇਹਨਾਂ ਨੂੰ ਪਿਛਲੇ ਵਾਰੀ ਤਿੰਨ ਕਰੋੜ ਰੁਪਏ ਦਾ ਘਾਟਾ ਪਿਆ। ਮਗਰ ਇਸ ਕਰਕੇ
ਪੰਜਾਬ ਸਰਕਾਰ ਨਾਲ ਕੋਈ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕੀ ਕਹਿਣਾ?
ਜਦੋਂ ਪੰਜਾਬ ਸਰਕਾਰ ਬਣਾਏਗੀ ਅਸੀਂ ਕਰ ਲਾਂਗੇ ਜੀ ਮੀਟਿੰਗ, ਕੋਈ ਦਿੱਕਤ ਨਹੀਂ। ਜਦੋਂ ਜਦੋਂ ਵੀ ਪੰਜਾਬ ਸਰਕਾਰ ਸਾਨੂੰ ਬੁਲਾਏਗੀ ਕਿਸੇ ਵੀ ਇਸ਼ੂ ਤੇ, ਅਸੀਂ ਉਹਨਾਂ ਨਾਲ ਡਿਬੇਟ ਕਰਾਂਗੇ। ਪਹਿਲਾਂ ਵੀ ਸੀਐਮ ਸਾਹਿਬ ਨੇ ਤੇ ਚੀਫ ਸੈਕਟਰੀ ਸਾਹਿਬ ਨੇ ਬੁਲਾਇਆ ਸੀ, ਉਦੋਂ ਅਸੀਂ ਜਾ ਕੇ ਆਏ ਹਾਂ, ਮੀਟਿੰਗ ਕਰਕੇ ਆਏ ਹਾਂ ਔਰ ਉਹਨਾਂ ਨੂੰ ਸਾਰੀਆਂ ਜਿਹੜੀਆਂ ਡਿਮਾਂਡ ਸੀ ਆਪਣੀਆਂ ਦੱਸ ਕੇ ਆਏ ਹਾਂ।
ਇਹ ਰੇੜਕਾ ਖਤਮ ਕਿਵੇਂ ਹੋਏਗਾ ਜੀ? ਰੇੜਕਾ ਕਿਵੇਂ ਖਤਮ ਹੋਏਗਾ ਇਹ ਰੇੜਕਾ?
ਇਹ ਰੇੜਕਾ ਤਾਂ ਖਤਮ ਹੋਏਗਾ ਜੀ, ਇਹ ਆਪਣੇ ਸਾਡੇ ਪ੍ਰਧਾਨ ਤਰਸੇਮ ਸੈਣੀ ਜੀ ਨੂੰ ਨਾਲ ਲਿਜਾ ਕੇ ਪੋਲੀਟੀਕਲ ਡਿਸੀਜਨ ਕਰਨਾ ਪਏਗਾ, ਕਿਉਂਕਿ ਜਿਹੜੀ ਇੱਕ ਸੌ ਪਚਾਸੀ ਲੱਖ ਟਨ ਜਿਹੜੀ ਹੁਣ ਪੈੜੀ ਆ ਰਹੀ ਹੈ, ਇੱਕ ਸੌ ਪਚਾਸੀ ਲੱਖ ਟਨ ਚੋਂ ਜਿਹੜੇ ਇੱਕ ਸੌ ਪੱਚੀ ਤੀਹ ਲੱਖ ਟਨ ਚੌਲ ਬਣਨਾ ਜੀ, ਇਹਦੇ ਜੀ ਇਹ ਸਟੋਰ ਕਰਨ ਨੂੰ ਇੱਕ ਵੀ ਦਾਣੇ ਜਗ੍ਹਾ ਨਹੀਂ ਹੈ। ਇਸ ਕਰਕੇ ਜੇ ਰੇੜਕਾ ਖਤਮ ਕਰਨਾ, ਇਹਨੂੰ ਪੋਲੀਟੀਕਲ ਡਿਸੀਜਨ ਉੱਥੇ ਕਰਨਾ ਪਿਆ ਪ੍ਰਾਈਮ ਮਿਨਿਸਟਰ ਕੋਲ ਜਾ ਕੇ ਵੀ ਇਹ ਪੈੜੀ ਨੂੰ ਕਿਵੇਂ ਸਾਂਭਿਆ ਜਾਵੇ, ਵੀ ਇਹ ਪੈੜੀ ਜਿਹੜੀ ਨਵੀਂ ਆਣੀ ਇਹਨੂੰ ਕਿਵੇਂ ਸਾਂਭਣਾ, ਉਹਦਾ ਕਰਕੇ ਡਿਸੀਜਨ ਚਾਹੇ ਇਥਲੋਨ 'ਚ ਜਾਵੇ, ਚਾਹੇ ਇਹਦੀ ਕੋਈ ਐਕਸਪੋਰਟ ਦੀ ਪਾਲਿਸੀ ਬਣਾਏ, ਚਾਹੇ ਸੈਂਟਰ ਸਰਕਾਰ ਲਵੇ। ਕਿਉਂਕਿ ਜੇ ਇਹਨਾਂ ਨੇ ਇਹ ਪਿਛਲੇ ਮਾਲ ਦੇ ਮੁਤਾਬਕ ਜਿਵੇਂ ਸੋਚਿਆ ਵੀ ਐਮਐਸਪੀ 'ਚ ਰੋਟੇਸ਼ਨ 'ਚ ਲਵਾਂਗੇ ਤਾਂ ਇਹਦਾ ਰੇੜਕਾ ਖਤਮ ਹੀ ਨਹੀਂ ਹੋ ਸਕਦਾ। ਇਸ ਕਰਕੇ ਇਹਦਾ ਰੇੜਕਾ ਤਾਂ ਪ੍ਰਾਈਮ ਮਿਨਿਸਟਰ ਲੈਵਲ ਤੇ ਜਾ ਕੇ ਖਤਮ ਹੋਣਾ।